ਦੋਸਤੋ, ਤੁਹਾਨੂੰ ਹਰਬਲ ਸਿਹਤ ਸਵਸਥ ਕਾੜੇ ਦਾ ਨੁਸਖਾ ਦੱਸਣ ਲੱਗਾ ਵਾਂ। ਇਸ ਨੂੰ ਆਪਾਂ ਦੇਸੀ ਚਾਹ ਵੀ ਕਹਿ ਸਕਦੇ ਹਾਂ, ਗਰਮ ਜਲ ਵੀ ਕਹਿ ਸਕਦੇ ਹਾਂ। ਪੈਂਤੀ ਦੇ ਕਰੀਬ ਇਸ ਵਿੱਚ ਆਯੁਰਵੈਦਿਕ ਜੜੀ ਬੂਟੀਆਂ ਪਾਈਆਂ ਗਈਆਂ। ਕਹਿਣ ਨੂੰ ਤਾਂ ਇਹ ਦੇਸੀ ਚਾਹ ਦਾ ਨੁਸਖਾ ਹੈ, ਪਰ ਮਨੁੱਖ ਲਈ ਅੰਮ੍ਰਿਤ ਸਮਾਨ ਹੈ, ਬਹੁਤ ਹੀ ਲਾਭਦਾਇਕ ਹੈ। ਇਹ ਦੇਸੀ ਚਾਹ ਵਿਅਕਤੀ ਨੂੰ ਖਤਰਨਾਕ ਵਾਇਰਲ, ਵਾਇਰਸ ਅਤੇ ਮੌਸਮ ਵਿੱਚ ਹੋਣ ਵਾਲੀ ਐਲਰਜੀ ਤੋਂ ਬਚਾਉਂਦੀ ਹੈ। ਸਵਾਸ ਪ੍ਰਣਾਲੀ ਨੂੰ ਸਹੀ ਕਰਦੀ ਹੈ, ਮਸਾਨੇ ਵਿੱਚੋਂ ਗਰਮੀ ਨੂੰ ਖਤਮ ਕਰਦੀ ਹੈ, ਜਿਸ ਨਾਲ ਪੇਟ ਦੀ ਜਠਰਾ ਅਗਨੀ ਸਹੀ ਤਰ੍ਹਾਂ ਕੰਮ ਕਰਨ ਲੱਗ ਜਾਂਦੀ ਹੈ। ਲਿਵਰ ਨੂੰ ਫੈਟੀ ਹੋਣ ਤੋਂ ਰੋਕਦੀ ਹੈ। ਪਾਚਨ ਤੰਤਰ ਨੂੰ ਸਹੀ ਕਰਕੇ ਇਮਿਊਨਿਟੀ ਨੂੰ ਬੂਸਟ ਕਰਦੀ ਹੈ। ਸਰੀਰ ਵਿੱਚ ਰੋਗਾਂ ਨਾਲ ਲੜਨ ਦੀ ਪ੍ਰਤੀਰੋਧਕ ਸ਼ਮਤਾ ਨੂੰ ਵਧਾਉਂਦੀ ਹੈ। ਐਸਿਡਿਟੀ ਨੂੰ ਸਦਾ ਲਈ ਖਤਮ ਕਰਦੀ ਹੈ, ਜਿਸ ਨਾਲ ਭੋਜਨ ਆਸਾਨੀ ਨਾਲ ਪਚਣ ਲੱਗ ਜਾਂਦਾ ਹੈ ਤੇ ਭੁੱਖ ਠੀਕ ਤਰ੍ਹਾਂ ਲੱਗਣ ਲੱਗ ਜਾਂਦੀ ਹੈ। ਲੀਵਰ ਵਿੱਚ ਪੈਦਾ ਹੋਣ ਵਾਲੀਆਂ ਸਾਰੀਆਂ ਸਮੱਸਿਆਵਾਂ ਠੀਕ ਹੋ ਜਾਂਦੀਆਂ ਹਨ। ਦੋਸਤੋ, ਕਈ ਲੋਕ ਕਿਸੇ ਨਾ ਕਿਸੇ ਕਾਰਨ ਕਰਕੇ ਆਏ ਦਿਨ ਬਿਮਾਰ ਹੁੰਦੇ ਰਹਿੰਦੇ ਹਨ। ਅਗਰ ਉਹ ਇਸ ਦੇਸੀ ਚਾਹ ਨੂੰ ਲਗਾਤਾਰ ਪੀਂਦੇ ਆ ਤੇ ਆਏ ਦਿਨ ਬਿਮਾਰ ਹੋਣੋਂ ਹਟ ਜਾਣਗੇ। ਕੋਈ ਵੀ ਸਿਹਤ ਸਮੱਸਿਆ ਹੋਏਗੀ, ਇਸ ਦੇਸੀ ਚਾਹ ਦੇ ਨਾਲ ਠੀਕ ਹੋ ਸਕਦੀ ਆ, ਅਗਰ ਇਸ ਨੂੰ ਲਗਾਤਾਰ ਪੀਂਦੇ ਆ ਤੇ। ਪਿਓਰ ਆਯੁਰਵੈਦਿਕ ਜੜੀ ਬੂਟੀਆਂ ਤੋਂ ਬਣੀ ਇਸ ਦੇਸੀ ਚਾਹ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਹੁੰਦਾ। ਇਹ ਦੇਸੀ ਚਾਹ ਕੈਫੀਨ ਤੋਂ ਵੀ ਰਹਿਤ ਹੁੰਦੀ ਹੈ, ਇਸ ਲਈ ਇਸ ਨੂੰ ਰੋਜ਼ਾਨਾ ਪੀਣ ਨਾਲ ਇਸ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਅਤੇ ਨਾ ਹੀ ਇਸ ਦੀ ਚਾਹ ਕੌਫੀ ਵਾਂਗੂ ਆਦਤ ਲੱਗਦੀ ਹੈ। ਇਸ ਨੂੰ ਰੋਜ਼ਾਨਾ ਪੀਣ ਨਾਲ ਸਰੀਰਕ ਅਤੇ ਮਾਨਸਿਕ ਸ਼ਕਤੀ ਬਣੀ ਰਹਿੰਦੀ ਹੈ। ਸਰੀਰ ਅਤੇ ਦਿਮਾਗ ਦੋਵੇਂ ਤਰੋ ਤਾਜ਼ਾ ਰਹਿੰਦੇ ਹਨ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਹ ਦੇਸੀ ਚਾਹ ਸਰੀਰ ਤੇ ਪੈਣ ਵਾਲੇ ਸਾਰੇ ਮਾੜੇ ਪ੍ਰਭਾਵਾਂ ਤੋਂ ਬਚਾਉਂਦੀ ਹੈ, ਕਿਉਂਕਿ ਇਸ ਵਿੱਚ ਮੌਜੂਦ ਔਸ਼ਧੀ ਗੁਣ ਦਿਲ, ਦਿਮਾਗ, ਲੀਵਰ, ਫੇਫੜੇ, ਕਿਡਨੀ ਅਤੇ ਪੂਰੇ ਸਰੀਰ ਨੂੰ ਇੱਕ ਟੌਨਿਕ ਦੀ ਤਰ੍ਹਾਂ ਲਾਭ ਪਹੁੰਚਾਉਂਦੀ ਹੈ। ਹੋਰ ਇਸ ਦੇਸੀ ਚਾਹ ਵਿੱਚ ਐਂਟੀਆਕਸੀਡੈਂਟ ਗੁਣ ਪਾਏ ਜਾਂਦੇ ਹਨ ਅਤੇ ਇਹ ਚਾਹ ਐਂਟੀ ਏਜਿੰਗ ਗੁਣਾਂ ਨਾਲ ਭਰਪੂਰ ਹੁੰਦੀ ਹੈ। ਇਸ ਨੂੰ ਪੀਣ ਨਾਲ ਵਿਅਕਤੀ ਤਣਾਅ ਅਤੇ ਚਿੰਤਾ ਤੋਂ ਬਚਿਆ ਰਹਿੰਦਾ ਹੈ। ਦਿਮਾਗੀ ਟੈਨਸ਼ਨ ਜਾਂ ਕੰਮ ਦੇ ਬੋਝ ਕਾਰਨ ਸਰੀਰ ਵਿੱਚੋਂ ਘਟ ਗਏ ਸਟੈਮਿਨੇ ਨੂੰ ਵਧਾਉਂਦੀ ਹੈ। ਦਿਮਾਗ ਦੀਆਂ ਇੰਦਰੀਆਂ ਵਿੱਚ ਤਾਕਤ ਪੈਦਾ ਕਰਦੀ ਹੈ। ਆਲਸ, ਸੁਸਤੀ, ਚਿੰਤਾ, ਥਕਾਵਟ, ਮਤਲਬ ਸਿਰ ਦਰਦ ਤੋਂ ਲੈ ਕੇ ਪੂਰੇ ਸਰੀਰ ਵਿੱਚ ਹਰ ਤਰ੍ਹਾਂ ਦੇ ਦਰਦ ਤੋਂ ਰਾਹਤ ਮਿਲ ਸਕਦੀ ਆ ਇਸ ਦੇਸੀ ਚਾਹ ਨੂੰ ਪੀਣ ਨਾਲ। ਹੋਰ ਖੰਘ, ਜ਼ੁਕਾਮ, ਬੁਖਾਰ, ਛਿੱਕਾਂ ਜਾਂ ਮੌਸਮੀ ਬਿਮਾਰੀਆਂ ਜਾਂ ਫਲੂ ਵਰਗੀਆਂ ਸਥਿਤੀਆਂ ਤੋਂ ਬਚਣ ਲਈ ਇਸ ਦੇਸੀ ਚਾਹ ਨੂੰ ਪੀਣਾ ਬਹੁਤ ਲਾਭਦਾਇਕ ਹੈ। ਸਰੀਰ ਵਿੱਚੋਂ ਚਰਬੀ ਖਤਮ ਕਰਨ ਲਈ, ਮਤਲਬ ਭਾਰ ਘਟਾਉਣ ਲਈ ਇਸ ਦੇਸੀ ਚਾਹ ਦੀ ਮਦਦ ਲਈ ਜਾ ਸਕਦੀ ਹੈ, ਕਿਉਂਕਿ ਇਹ ਸਰੀਰ ਵਿੱਚੋਂ ਫਾਲਤੂ ਚਰਬੀ ਨੂੰ ਖਤਮ ਕਰਦੀ ਹੈ। ਦੋਸਤੋ, ਇਹ ਦੇਸੀ ਚਾਹ ਹਰ ਕਿਸੇ ਲਈ ਬਹੁਤ ਵਧੀਆ ਵਾ, ਕੋਈ ਵੀ ਪੀ ਸਕਦਾ ਵਾ, ਚਾਹੇ ਕੋਈ ਬਿਮਾਰ ਹੈ ਚਾਹੇ ਕੋਈ ਨਹੀਂ ਬਿਮਾਰ, ਕੋਈ ਵੀ ਪੀ ਸਕਦਾ ਵਾ ਤੇ ਹਰ ਕਿਸੇ ਉਮਰ ਵਿੱਚ ਇਹਨੂੰ ਪੀ ਸਕਦਾ। ਦੋਸਤੋ, ਇਸ ਵਿੱਚ ਮੌਜੂਦ ਅਰਜਨ ਛਾਲ ਦਿਲ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ।
ਜਿਹੜੇ ਹਾਰਟ ਦੇ ਪੇਸ਼ੈਂਟ ਆ, ਕਿਉਂਕਿ ਇਹ ਧਮਨੀਆਂ ਨੂੰ ਸਾਫ਼ ਕਰਦੀ ਹੈ, ਨਾੜਾਂ ਵਿੱਚ ਚਰਬੀ ਬਣਨ ਤੋਂ ਰੋਕਦੀ ਹੈ, ਕੋਲੈਸਟਰੋਲ ਦੇ ਪੱਧਰ ਨੂੰ ਕੰਟਰੋਲ ਕਰਦੀ ਹੈ, ਬੀਪੀ ਨੂੰ ਕੰਟਰੋਲ ਕਰਦੀ ਹੈ। ਇਸ ਦੇਸੀ ਚਾਹ ਨੂੰ ਪੀਣ ਨਾਲ ਸਰੀਰ ਵਿੱਚੋਂ ਆਲਸ, ਸੁਸਤੀ, ਥਕਾਵਟ, ਚਿੰਤਾ ਸਾਰਾ ਕੁਝ ਖਤਮ ਹੋ ਜਾਂਦਾ ਹੈ। ਜੇਕਰ ਤੇਜ਼ਾਬ ਬਣਦਾ ਵਾ, ਉਹ ਵੀ ਠੀਕ ਹੋ ਜਾਏਗਾ, ਕਬਜ਼ ਠੀਕ ਹੋ ਜਾਂਦੀ ਆ। ਕੋਈ ਚਮੜੀ ਦੀ ਬਿਮਾਰੀ ਹੋਵੇ, ਉਹਦੇ ਲਈ ਵੀ ਇਹ ਲਾਭਦਾਇਕ ਆ। ਮਤਲਬ ਇਸ ਦੇਸੀ ਚਾਹ ਦੇ ਫਾਇਦੇ ਹੀ ਫਾਇਦੇ ਆ, ਹਰ ਕਿਸੇ ਇਨਸਾਨ ਨੂੰ ਪੀਣੀ ਚਾਹੀਦੀ ਆ। ਦੋਸਤੋ, ਕਈ ਸੱਜਣਾਂ ਨੂੰ ਸਵੇਰੇ ਉੱਠਦਿਆਂ ਸਾਰ ਹੀ ਗੈਸ ਵਾਲਾ ਕੈਪਸੂਲ ਖਾਣਾ ਪੈਂਦਾ ਵਾ। ਇਸ ਦੇਸੀ ਚਾਹ ਦੇ ਇੱਕ ਕੱਪ ਦੇ ਨਾਲ ਹੀ ਕੈਪਸੂਲ ਖਾਣ ਦੀ ਲੋੜ ਨਹੀਂ ਪੈਣੀ। ਗੈਸ ਵਾਲਾ ਕੈਪਸੂਲ ਸਦਾ ਵਾਸਤੇ ਤੁਹਾਡਾ ਛੁੱਟ ਜਾਏਗਾ। ਇਸ ਦੀ ਚਾਹ ਬਣਾ ਕੇ ਵੀ ਪੀਤੀ ਜਾ ਸਕਦੀ ਹੈ ਤੇ ਇਹਨੂੰ ਦੁੱਧ ਵਿੱਚ ਉਬਾਲ ਕੇ ਵੀ ਪੀਤਾ ਜਾ ਸਕਦਾ, ਬਲੈਕ ਟੀ ਵਾਂਗੂ ਵੀ ਇਹਨੂੰ ਪੀਤਾ ਜਾ ਸਕਦਾ ਵਾ। ਇਸ ਦੇਸੀ ਚਾਹ ਦੇ ਕੀ ਕੀ ਫਾਇਦੇ ਆ, ਉਹ ਤੁਹਾਨੂੰ ਦੱਸਦਾ। ਕਿਹੜੀਆਂ-ਕਿਹੜੀਆਂ ਜੜੀ ਬੂਟੀਆਂ ਪੈਂਦੀਆਂ ਇਹਦੇ ਵਿੱਚ, ਉਹਨਾਂ ਦੀ ਜਾਣ ਪਹਿਚਾਣ ਕਰਾਉਣਾ ਵਾ ਜਿਹੜੀਆਂ ਮੇਰੇ ਕੋਲ ਅਵੇਲੇਬਲ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਮੈਂ ਤੁਹਾਡਾ ਦੋਸਤ doctor Tarsem Singh Golan, thank you. ਹਾਂਜੀ ਦੋਸਤੋ, ਇਸ ਹਰਬਲ ਸਿਹਤ ਸਵਸਥ ਕਾੜੇ ਨੂੰ ਇਸ ਤਰ੍ਹਾਂ ਤਿਆਰ ਕੀਤਾ ਗਿਆ ਕਿ ਇਹਨੂੰ ਹਰ ਮੌਸਮ ਵਿੱਚ ਹੀ ਪੀਤਾ ਜਾ ਸਕਦਾ। ਜੜੀ ਬੂਟੀਆਂ ਇਹਦੇ ਵਿੱਚ ਇਸ ਹਿਸਾਬ ਨਾਲ ਪਾਈਆਂ ਗਈਆਂ ਕਿ ਇਹਨੂੰ ਗਰਮੀ 'ਚ ਵੀ ਪੀ ਸਕਦੇ ਆ, ਸਰਦੀ 'ਚ ਵਿੱਚ ਵੀ ਪੀ ਸਕਦੇ ਆ। ਹੁਣ ਦੋਸਤੋ, ਤੁਹਾਨੂੰ ਹਰਬਲ ਸਿਹਤ ਸਵਾਸ ਕਾੜੇ ਵਿੱਚ ਪੈਣ ਵਾਲੀਆਂ ਆਯੁਰਵੈਦਿਕ ਜੜੀ ਬੂਟੀਆਂ ਦੇ ਨਾਂ ਦੱਸਦਾ। ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਇਹਨੂੰ ਦੇਸੀ ਚਾਹ ਵੀ ਕਹਿ ਸਕਦੇ ਆ, ਗਰਮ ਜਲ ਸਮਝ ਕੇ ਵੀ ਇਹਨੂੰ ਪੀਤਾ ਜਾ ਸਕਦਾ। ਆਯੁਰਵੈਦਿਕ ਜੜੀ ਬੂਟੀਆਂ ਇਸੇ ਹਿਸਾਬ ਨਾਲ ਪਾਈਆਂ ਕਿ ਇਹਨੂੰ ਹਰ ਕੋਈ ਹਰ ਕਿਸੇ ਉਮਰ ਵਿੱਚ, ਹਰ ਕਿਸੇ ਮੌਸਮ ਵਿੱਚ ਪੀ ਸਕਦਾ। ਦੋਸਤੋ, ਇਹਦੇ ਵਿੱਚ ਪੈਣ ਵਾਲੀਆਂ ਜੜੀ ਬੂਟੀਆਂ ਦੇ ਨਾਮ ਆ ਤੁਲਸੀ ਪੱਤਰ, ਤਲੀਸ ਪੱਤਰ, ਕਮਲ ਫੁੱਲ, ਅਰਜਨ ਛਾਲ, ਅੜੂਸਾ, ਸੌਂਫ, ਅਸ਼ਵਗੰਧਾ, ਸ਼ੰਖ ਪੁਸ਼ਪੀ, ਬਨਫਸ਼ਾ, ਫੁੱਲ ਗੁਲਾਬ, ਲਾਲ ਚੰਦਨ, ਸਫੈਦ ਚੰਦਨ, ਬ੍ਰਹਮੀ ਬੂਟੀ ਜਿਹਨੂੰ ਆਪਾਂ ਮੰਡੂਕ ਪਰਨੀ ਕਹਿ ਦਿੰਦੇ ਆ, ਸੁੰਢ, ਮਲੱਠੀ, ਆਗਿਆ ਘਾਹ, ਨਾਗਰਮੋਥਾ, ਪੁਨਰਨਵਾ ਮੂਲ, ਪੁਨਰਨਵਾ ਪੰਚਾਂਗ, ਕੁਲੰਜਣ, ਗਲੋਹ ਪੱਤਰ, ਭੂਮੀ ਆਮਲਾ, ਛੋਟੀ ਇਲਾਚੀ, ਵਾਦੀਆ ਖਤਾਈ, ਯਲਵੱਤਰੀ, ਵੱਡੀ ਇਲਾਚੀ, ਜਾਇਫਲ, ਤੇਜ ਪੱਤਰ, ਛੋਟੀ ਪੀਪਲੀ, ਦਾਲਚੀਨੀ, ਲੌਂਗ, ਜਵੈਨ, ਕਾਲੀ ਮਿਰਚ, ਅਮਲਤਾਸ, ਛੋਟੀ ਕਟੇਰੀ, ਵੱਡੀ ਕਟੇਰੀ, ਗੋਖਰੂ। ਇਸ ਤਰ੍ਹਾਂ ਇਹਦੇ ਵਿੱਚ ਪੈਂਤੀ ਦੇ ਲਗਭਗ ਆਯੁਰਵੈਦਿਕ ਜੜੀ ਬੂਟੀਆਂ ਪਾਈਆਂ ਵਾ। ਪੈਂਤੀ ਤੋਂ ਛੱਤੀ ਸੈਂਤੀ ਵੀ ਹੋ ਸਕਦੀਆਂ ਵਾ, ਪੈਂਤੀ ਤੋਂ ਘੱਟ ਨਹੀਂ ਹੈਗੀਆਂ ਦੋਸਤੋ। ਤੇ ਜਿਹੜੇ ਵੀ ਸੱਜਣ ਕਿਸੇ ਨੇ ਜੇ ਇਹ ਨੁਸਖਾ ਆਪ ਤਿਆਰ ਕਰਨਾ ਵਾ, ਪਹਿਲਾਂ ਤੇ ਇਹ ਦੇਖ ਲਓ, ਜਿਸ ਤਰ੍ਹਾਂ ਦੀਆਂ ਜੜੀ ਬੂਟੀਆਂ ਸਾਫ਼ ਸੁਥਰੀਆਂ ਤੁਹਾਨੂੰ ਦਿਖਾਉਂਦੇ ਆ, ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ। ਜੜੀ ਬੂਟੀਆਂ ਅਸਲੀ ਤੇ ਓਰੀਜਨਲ ਹੋਣੀਆਂ ਚਾਹੀਦੀਆਂ। ਤੇ ਦੋਸਤੋ, ਇਹਦੀ ਡੋਜ਼ ਹੈਗੀ ਆ, ਸਾਰੀਆਂ ਚੀਜ਼ਾਂ ਇੱਕੋ ਜਿਹੀਆਂ ਲੈ ਲੈਣੀਆਂ ਵਾ। ਜੈਫਲ ਹਾਫ ਮਾਤਰਾ 'ਚ ਪਾਉਣਾ ਵਾ, ਜਲਵੱਤਰੀ ਵੀ ਹਾਫ ਮਾਤਰਾ 'ਚ ਪਾ ਲੈਣੀ ਆ, ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਇੱਕੋ ਜਿਹੀਆਂ ਪਾ ਲੈਣੀਆਂ।
ਅਗਰ ਦੋਸਤੋ ਤੁਸੀਂ ਸਾਡੇ ਕੋਲੋਂ ਦੇਸੀ ਚਾਹ ਬਣੀ ਬਣਾਈ ਲੈਣੀ ਚਾਹੁੰਦੇ ਜੇ, ਸਾਡੇ ਨਾਲ ਸਾਡੇ ਨੰਬਰਾਂ ਤੇ ਸੰਪਰਕ ਕਰੋ ਜਾਂ ਸਾਡੀਆਂ ਦੁਕਾਨਾਂ ਹੈਗੀਆਂ, ਜਿਸ ਤਰ੍ਹਾਂ ਕਿ ਜਲੰਧਰ ਤੇ ਤਰਨਤਾਰਨ ਸਾਨੂੰ ਤੁਸੀਂ ਹਰ ਰੋਜ਼ ਮਿਲ ਸਕਦੇ ਜੇ। ਇਸ ਤੋਂ ਇਲਾਵਾ ਸਾਡੀਆਂ ਹੋਰ ਬ੍ਰਾਂਚਾਂ ਸੋਮਵਾਰ ਕੋਟਕਪੂਰਾ, ਮੰਗਲਵਾਰ ਮੋਗਾ, ਬੁੱਧਵਾਰ ਜੀਰਾ, ਵੀਰਵਾਰ ਜਗਰਾਉਂ। ਦੋਸਤੋ, ਤਰਨਤਾਰਨ ਸਾਡੀ ਦੁਕਾਨ ਹੈਗੀ ਆ ਬੱਸ ਸਟੈਂਡ ਦੇ ਲਾਗੇ, ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਸਾਹਮਣੇ, ਜੰਡਿਆਲਾ ਰੋਡ, ਤਰਨਤਾਰਨ। ਤੇ ਦੋਸਤੋ, ਜਲੰਧਰ ਸਾਡੀ ਦੁਕਾਨ ਹੈਗੀ ਆ ਜਲੰਧਰ ਬੱਸ ਸਟੈਂਡ ਤੋਂ ਗੜੇ ਨੂੰ ਜਾਂਦੇ ਆ ਪਿੰਮਸ ਹਸਪਤਾਲ ਲੰਘ ਕੇ ਮਹਾਰਾਸ਼ਟਰ ਬੈਂਕ ਦੇ ਬਿਲਕੁਲ ਸਾਹਮਣੇ, ਗੜਾ, ਜਲੰਧਰ। ਮੈਂ ਤੁਹਾਡਾ ਦੋਸਤ ਡਾਕਟਰ ਤਰਸੇਮ ਸਿੰਘ ਗੋਲਣ। ਦੋਸਤੋ, ਅਗਰ ਕਿਸੇ ਨੇ ਕੋਈ ਵੀ ਸਾਡੇ ਕੋਲੋਂ ਆਯੁਰਵੈਦਿਕ ਜੜੀ ਬੂਟੀ ਲੈਣੀ ਆ ਜਾਂ ਸਾਡੇ ਕੋਲੋਂ ਕੋਈ ਨੁਸਖਾ ਤਿਆਰ ਕਰਾਉਣਾ ਵਾ ਜਾਂ ਕਿਸੇ ਨੂੰ ਦੇਸ਼ ਵਿਦੇਸ਼ ਵਿੱਚ ਕੋਈ ਵੀ ਮੈਡੀਸਨ ਚਾਹੀਦੀ ਆ ਜਾਂ ਜੜੀ ਬੂਟੀਆਂ ਚਾਹੀਦੀਆਂ ਜਾਂ ਭਸਮਾਂ ਚਾਹੀਦੀਆਂ ਜਾਂ ਬ੍ਰਹਮ ਰਸਾਇਣ ਚਾਹੀਦਾ ਹੈ ਜਾਂ ਚਵਨਪ੍ਰਾਸ਼ ਚਾਹੀਦਾ, ਸਾਡੇ ਨਾਲ ਸਾਡੇ ਨੰਬਰਾਂ ਤੇ ਸੰਪਰਕ ਕਰੋ। Thank you.